ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਆਪਾਂ ਨਾ ਤਲਵੰਡੀ ਸਾਬੋ ਰਾਜੇ ਬਾਈ ਵਰਗਿਆਂ ਦੇ ਕੋਲ ਆਏ ਹੋਏ ਆ ਤੇ ਇੱਥੇ ਨਾ ਆਪਾਂ ਤੁਹਾਨੂੰ ਅਲੱਗ-ਅਲੱਗ ਜਿਹੜੇ ਟਰੈਕਟਰ ਆ ਉਹ ਦਿਖਾਵਾਂਗੇ, ਠੀਕ ਆ। ਉਹਦੇ ਵਿੱਚ ਸੋਨਾਲੀਕਾ ਅੱਠ ਸੌ ਪਚਵੰਜਾ, ਫਾਰਮ ਟਰੈਕ ਸੱਠ, ਅਲੱਗ-ਅਲੱਗ ਜਿਹੜੇ ਟਰੈਕਟਰ ਆ। ਹੁਣ ਆਪਾਂ ਵੀਡੀਓ ਨੂੰ ਲੰਬੀ ਨਾ ਕਰਦੇ ਹੋਏ ਬਾਈ ਨਾਲ ਕਰਦੇ ਆ ਗੱਲਬਾਤ ਤੇ ਇਹ ਟਰੈਕਟਰਾਂ ਦੀ ਪੂਰੀ ਡਿਟੇਲ ਆ ਬਾਈ ਤੋਂ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਹਾਂਜੀ ਵਧੀਆ ਜੀ, ਤੁਸੀਂ ਦੱਸੋ ਜੀ।
ਬਹੁਤ ਵਧੀਆ ਜੀ। ਲੈ ਵੀ ਹੁਣ ਆਪਾਂ ਛੱਤੀ ਦੀ ਨਿਊ ਹਾਲੈਂਡ ਤੋਂ ਸ਼ੁਰੂ ਕਰਨ ਲੱਗੇ ਆ। ਬਾਈ ਜੀ ਕਿਹੜਾ ਮਾਡਲ ਹੈ ਜੀ ਇਹ?
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਜੀ। ਲੈ ਵੀ ਟਾਇਰਾਂ ਟੂਰਾਂ ਦੀ ਜਿਹੜੀ ਕੰਡੀਸ਼ਨ ਆ ਬਾਈ, ਕਿੰਨੇ ਪੈਸੇ ਪਏ ਹੋਏ ਆ ਜੀ?
ਟਾਇਰ ਇਹਦੇ ਹੈਗੇ ਜੀ ਪਚੱਤਰ ਤੋਂ ਅੱਸੀ ਪੈਸੇ ਚਾਰੇ ਜੀ।
ਪਚੱਤਰ ਤੋਂ ਅੱਸੀ ਹੈ ਨਾ ਜੀ।
ਹਾਂਜੀ।
ਲੈ ਵੀ ਇੰਜਣ ਤੇ ਸ਼ੋਅ ਦੀ ਜਿਹੜੀ ਚਮਕਾ ਚੈੱਕ ਕਰ ਲਓ, ਬਿਲਕੁਲ ਜੈਨੂਅਨ ਆ ਹਨਾ।
ਬਾਕੀ ਬਾਕੀ ਤੇਰੇ ਅਜੇ ਕੱਲ ਲਿਆ ਜੀ ਟਰੈਕਟਰ, ਕੋਈ ਪੈਂਟਰ ਤੇ ਗਿਆ ਨਹੀਂ ਹਜੇ ਜੀ।
ਠੀਕ ਹੈ ਜੀ, ਕੋਈ ਵੀ ਮਤਲਬ ਕਿ ਹਜੇ ਟਿਪ ਟੌਪ ਹੋਇਆ ਨਹੀਂ ਹੈ ਨਾ।
ਹਾਂਜੀ ਹਾਂ, ਜਿਵੇਂ ਹੈਗਾ ਜ਼ਿਮੀਂਦਾਰ ਦੇ ਘਰੋਂ ਆਇਆ ਉਵੇਂ ਹੀ ਹੈ।
ਠੀਕ ਹੈ ਜੀ।
ਇਹਦੇ ਨਾਂ ਆਪਾਂ ਉਸ ਤੋਂ ਹੀ ਲੈ ਕੇ ਆਂਦਾ।
ਜੀ ਬਾਈ,
ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ ਜੀ।
ਮਾਨਸਾ ਦਾ ਨੰਬਰ ਆ ਗਿਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਛਤਰੀ ਛੁਤਰੀ ਸਾਰਾ ਕੁਛ ਬਿਲਕੁਲ ਵਧੀਆ ਹਾਲਤ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਮੂਹਰੋਂ ਬਈ ਜਿਹੜੀ ਬੈਂਪਰ ਦੀ ਕੰਡੀਸ਼ਨ ਆ ਉਹ ਵੀ ਚੰਗੀ ਤਰ੍ਹਾਂ ਦੇਖ ਲਓ, ਕਿਤੇ ਵੀ ਕਲਮ ਨਹੀਂ ਲੱਗੀ, ਮੇਨ ਗੱਲ ਇਹ ਆ ਪਲੱਸ ਪੁਆਇੰਟ। ਤੇ ਬਾਈ ਜੀ ਹੁਣ ਇਹਦੇ ਡਿਸਕਾਊਂਟ ਕਿੰਨਾ ਦਿਓਗੇ ਜੀ?
ਕੋਈ ਨਹੀਂ, ਪਹਿਲਾਂ ਰਿਮਾਂ ਰੁਮਾਂ ਦੀ ਪਿੱਛੋਂ ਝਾਤ ਮੰਗਾ ਦੀ ਸਾਰੀ।
ਲਓ ਜੀ।
ਰਿਮ ਰੁਮ ਨਾਲ ਚਿੱਟੇ ਬਹੁਤ ਆ।
ਜੀ ਬਾਈ, ਲਓ ਜੀ ਰੈਮ ਰੂਮ ਬਾਈ ਚੰਗੀ ਤਰ੍ਹਾਂ ਦੇਖ ਲਓ, ਮਰਗਾੜ ਵਗੈਰਾ ਵਿੱਚੋਂ ਤੇ ਉੱਤੋਂ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਹੋਏ ਆ। ਤੇ ਬੈਕ ਸਾਈਡ ਤੋਂ ਬਾਈ ਹੁੱਕ ਹੁੱਕ ਚੰਗੀ ਤਰ੍ਹਾਂ ਦੇਖ ਲਓ ਬਾਈ, ਕਿਤੋਂ ਕੋਈ ਜ਼ਿਆਦਾ ਘਸੀ ਨਹੀਂ ਹੋਈ ਹੈਗੀ ਤੇ ਜੈਨੂਅਨ ਹਾਲਤ ਆ ਬੈਕ ਸਾਈਡ ਤੋਂ ਵੀ, ਡਬਲ ਡਿਸਟ੍ਰੀਬਿਊਟਰ।
ਬਾਕੀ ਫਿਰ ਜਿਹੜੀ ਆ ਸ਼ੀਟ ਲੱਗੀ ਹੈ, ਐਡੀਸ਼ਨਲ ਲੱਗੀ ਹੋਈ ਆ, ਮੰਨ ਲਾ ਵੀ ਅਠਾਰਾਂ ਤੋਂ ਵੀਹ ਹਜ਼ਾਰ ਦੀ ਸ਼ੀਟ ਆ।
ਠੀਕ ਆ, ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਤੇ ਇਹੀ ਉੱਡ ਗਿਆ।
ਹਾਂਜੀ ਹਾਂਜੀ।
ਹਾਂ ਲਓ ਜੀ। ਤੇ ਬਾਈ ਹੁਣ ਇਹਦੇ ਡਿਸਕਾਊਂਟ ਦੀ ਗੱਲ ਦੱਸੋ ਜੀ।
ਮੰਗਦੇ ਆ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਜੀ।
ਚਾਰ ਪੈਂਹਠ ਜੀ, ਤੇ ਮਾਨਤਾਨ ਕਿੰਨਾ ਕਰੋਗੇ ਜੀ?
ਹਾਂਜੀ ਹਾਂਜੀ। ਇਹਦੇ ਤਾਂ ਹੀ ਚਾਰ ਲੱਖ ਚਾਲੀ ਹਜ਼ਾਰ ਦਾ ਜੀ।
ਚਾਰ ਚਾਲੀ ਦਾ।
ਹਾਂਜੀ।
ਠੀਕ ਹੈ ਜੀ। ਤੇ ਮੌਕੇ ਤੇ ਹੋਰ ਮਾਨਤਾਨ ਕਰ ਦੋਗੇ?
ਕੋਈ ਨਾ ਕੋਈ ਮਾੜਾ ਮੋਟਾ ਤਾਂ ਹੋ ਜਾਂਦਾ ਜੀ, ਬਾਹਲਾ ਨਹੀਂ ਹੋਣਾ।
ਬਾਹਲਾ ਨਹੀਂ ਹੁੰਦਾ।
ਹਾਂਜੀ, ਆਇਆਂ ਦਾ ਮਾਣ ਜ਼ਰੂਰ ਰੱਖਾਂਗੇ।
ਠੀਕ ਆ ਬਾਈ ਜੀ। ਜੀ ਬਾਈ।
ਠੀਕ ਹੈ ਜੀ।
ਲੈ ਬਈ ਹੁਣ ਸੋਨਾਲੀਕਾ ਡੀ I ਸੱਤ ਸੌ ਪੰਜਾਹ। ਲੈ ਵੀ ਪਹਿਲਾਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਤੇ ਨਾਲ ਦੀ ਨਾਲ ਜਿਹੜਾ ਮਾਡਲ ਆ ਤੇ ਰੇਟ ਆਪਾਂ ਤੁਹਾਨੂੰ ਦੱਸ ਦਿੰਨੇ ਆ।
ਇਹ ਚੌਦਾਂ,
ਦੋ ਹਜ਼ਾਰ ਚੌਦਾਂ ਮਾਡਲ ਆ ਬਾਈ,
ਹਾਂ, ਪੰਦਰਾਂ ਹਜ਼ਾਰ ਸੇ ਜੀ, ਆਪਣੇ ਆਪ ਦੇ ਨਾਂ ਜੀ, ਇਹ ਬਠਿੰਡਾ ਨੰਬਰ।
ਬਠਿੰਡੇ ਦਾ ਨੰਬਰ ਆ ਗਿਆ ਜੀ ਬਾਈ।
ਹਾਂ, ਆਪਣੇ ਆਪ ਦੇ ਨਾਂ ਹੀ ਹੈ ਜੀ ਇਹ ਤਾਂ, ਘਰੇ ਰੱਖਿਆ ਹੋਇਆ ਟਰੈਕਟਰ ਸੀ।
ਜੀ ਬਾਈ। ਤੇ ਬਾਈ ਜੀ ਇਹ ਕਿਹੜੇ ਨਾਂ ਜੀ, ਮਤਲਬ ਕਿ ਫਸਟ ਓਨਰ ਆ ਸੈਕੰਡ ਆ?
ਇਹ ਦੂਜੇ ਦੂਸਰੇ ਨਾਂ ਜੀ।
ਸੈਕੰਡ ਓਨਰ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਟਾਇਰ ਕਿੰਨੇ ਪੈਸੇ ਪਏ ਹੋਏ ਆ ਬਾਈ?
ਟਾਇਰ ਇਹਦੇ ਗਏ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਆ ਚਾਰੋਂ।
ਹਾਂਜੀ।
ਤੇ ਇੰਜਣ ਦੀ ਤੇ ਸ਼ੋਅ ਦੀ ਜਿਹੜੀ ਚਮਕ ਆ ਬਾਈ ਚੈੱਕ ਕਰ ਲਓ। ਬਾਈ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਹੀਂ ਨਹੀਂ ਨਹੀਂ, ਘਰੇ ਰੱਖਿਆ ਟਰੈਕਟਰ ਆਈ, ਆਪਣੇ ਆਪ ਦੇ ਨਾਂ ਤਾਂ ਨਹੀਂ ਕਰਵਾਇਆ ਸੀ ਨਾ ਚੰਗਾ ਕਰਕੇ।
ਜੀ ਜੀ ਬਾਈ। ਲਓ ਜੀ ਇਧਰਲੀ ਸਾਈਡ ਤੁਹਾਨੂੰ ਚੈੱਕ ਕਰਾਤੀ ਆ, ਹੁਣ ਆਪਾਂ ਇਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਟਰੈਕਟਰ। ਚੌਂਕ ਦਾ ਟਰੈਕਟਰ ਆ ਬਾਈ ਬਿਲਕੁਲ।
ਠੀਕ ਹੈ ਨਾ? ਤੇ ਬਾਈ ਰਿਮ ਰੂਮ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਆ, ਠੀਕ ਆ।
ਸਾਰੇ ਰੀਜਨਲ ਆ ਜੀ।
ਤੇ ਹੁਣ ਆਪਾਂ ਮਰਗਾੜ ਵਗੈਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਲਓ ਜੀ।
ਮਰਾੜ ਵਿੱਚੋਂ ਮਾੜੇ ਮੋਟੇ ਹੋਏ ਆ ਜੀ।
ਠੀਕ ਹੈ ਜੀ, ਟੱਚਿੰਗ ਹੋਈ ਆ।
ਮਾੜੀ ਮੋਟੀ ਟੱਚਿੰਗ ਹੋਈ ਆ ਜੋੜਾ ਚ ਪਿਆਂ ਦੀ।
ਠੀਕ ਹੈ ਜੀ। ਲਓ ਬਾਈ, ਡੰਡਾ ਫੱਟੀ ਸਾਰਾ ਕੁਝ ਬਾਈ ਕਹਿੰਦਾ ਮਿਲ ਜੂਗਾ ਨਾਲ। ਤੇ ਬੈਕ ਸਾਈਡ ਤੋਂ ਜਿਹੜੀ ਕੰਡੀਸ਼ਨ ਆ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਜੈਨੂਅਨ ਆ ਬਾਈ, ਹਨਾ? ਤੇ ਬਾਈ ਹੁਣ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕਿੰਨਾ ਹੈ ਜੀ?
ਰੇਟ ਦਾ ਚਾਰ ਲੱਖ ਪੰਤਾਲੀ ਹਜ਼ਾਰ ਆ ਜੀ।
ਚਾਰ ਪੰਤਾਲੀ ਜੀ।
ਹਾਂਜੀ ਹਾਂਜੀ।
ਤੇ ਮਾਨਤਾਨ ਕਰਕੇ ਜੀ?
ਇਹ ਸਵਾ ਚਾਰ ਲੱਖ ਦਾ ਦੇ ਦਾਂਗੇ।
ਸਵਾ ਚਾਰ ਦਾ।
ਹਾਂਜੀ।
ਠੀਕ ਹੈ ਜੀ।
ਕੋਈ ਨਹੀਂ, ਮਾੜਾ ਮੋਟਾ ਹੋਰ ਵੀ ਕਰਦਾ ਮੌਕੇ ਤੇ ਆ। ਟਰੈਕਟਰ ਬਹੁਤ ਚੰਗਾ, ਵਾਹ ਕੇ ਲੈ ਜਾਓ ਚੱਕਦੀ ਬੰਦਾ।
ਠੀਕ, ਵਾਹ ਕੇ ਲੈ ਜੀ ਜੀ।
ਹਾਂਜੀ।
ਠੀਕ ਆ ਬਾਈ ਜੀ। ਲਓ ਬਾਈ ਜੀ, ਹੁਣ ਆਪਾਂ ਸਵਰਾਜ ਅੱਠ ਸੌ ਪਚਵੰਜਾ ਤੁਹਾਨੂੰ ਦਿਖਾਉਣ ਲੱਗੇ ਆ। ਪਹਿਲਾਂ ਇਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਉਸ ਤੋਂ ਬਾਅਦ ਜਿਹੜਾ ਮਾਡਲ, ਰੇਟ ਆ, ਡਿਸਕਾਊਂਟ ਸਾਰਾ ਕੁਝ ਆਪਾਂ ਬਾਅਦ ਦੇ ਵਿੱਚ ਦੱਸਾਂਗੇ। ਲਓ ਜੀ, ਹੁਣ ਬਾਈ ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਦੋ ਹਜ਼ਾਰ ਪੰਦਰਾਂ, ਪੰਜਾਬ ਨੰਬਰ ਜੀ?
ਨਹੀਂ, ਇਹ ਚਾਰ ਨੰਬਰ ਹੈ ਜੀ।
ਐਚ ਆਰ ਨੰਬਰ ਆ।
ਹਾਂ, ਸਰਸੇ ਨਾ ਜੀ, ਸਰਸੇ ਨੂੰ ਅਸੀਂ ਲੈਣੀ ਹੈ।
ਠੀਕ ਹੈ ਜੀ। ਤੇ ਬਾਈ ਟਾਇਰ ਟੂਰ ਤੁਹਾਡੇ ਸਾਹਮਣੇ ਆ, ਕਿੰਨੇ ਪੈਸੇ ਬਾਈ ਚਾਰੋਂ ਟਾਇਰ ਪਏ ਹੋਏ ਆ?
ਅਗਲੇ ਟਾਇਰ ਜੀ ਹੈਗੇ ਆ ਪਚਾਸੀ ਕੁ ਪੈਸੇ, ਮਗਰਲੇ ਆਪਾਂ ਕੱਲ ਨਵੇਂ ਪਾਏ ਐਮ ਆਰ ਐਫ ਦੇ।
ਠੀਕ ਹੈ ਜੀ।
ਇਹਦਾ ਬਿੱਲ ਮਿਲ ਜੂਗਾ।
ਇਹਦਾ ਬਿੱਲ ਮਿਲ ਜੂਗਾ।
ਹਾਂਜੀ
ਤੇ ਪੰਜ ਲੱਖ ਤੇ ਪੰਜ ਹਜ਼ਾਰ ਰੁਪਿਆ ਜੀ?
ਹਾਂਜੀ, ਪੰਜ ਲੱਖ ਪੰਜ ਹਜ਼ਾਰ।
ਪੰਜ ਲੱਖ ਪੰਜ ਹਜ਼ਾਰ ਰੁਪਿਆ ਬਾਈ ਬਾਈ ਵਰਗੇ ਨੇ ਡਿਮਾਂਡ ਰੱਖੀ ਹੋਈ ਆ। ਮਾਨਤਾਨ ਕਰਕੇ ਬਾਈ ਕਿੰਨੇ ਦਾ?
ਇਹ ਦੇ ਦਾਂਗੇ ਚਾਰ ਲੱਖ ਅੱਸੀ ਹਜ਼ਾਰ ਦਾ ਜੀ।
ਚਾਰ ਅੱਸੀ ਦਾ ਜੀ।
ਹਾਂਜੀ।
ਠੀਕ ਹੈ ਜੀ। ਲੈ ਵੀ ਟਰੈਕਟਰ ਦਾ ਕਿਤੋਂ ਵੀ ਲੀਕੇਜ ਵਗੈਰਾ ਨਹੀਂ ਹੈਗੀ, ਠੀਕ ਆ। ਜਿਹੜਾ ਇੰਜਨ ਆ ਬਿਲਕੁਲ ਸੁੱਕਾ ਪਿਆ ਹੋਇਆ ਇੰਜਨ ਆ, ਠੀਕ ਆ। ਤੇ ਸ਼ੋਅ ਵਗੈਰਾ ਬਾਈ ਤੁਹਾਡੇ ਸਾਹਮਣੇ ਆ, ਸਾਰਾ ਓਰੀਜਨਲ ਆ, ਕਿਤੇ ਵੀ ਲੀਕੇਜ ਨਹੀਂ ਹੈਗੀ, ਜਿਹੜਾ ਸਾਰਿਆਂ ਨਾਲੋਂ ਪਲੱਸ ਪੁਆਇੰਟ ਆ ਬਾਈ।
ਸਾਰਾ ਰੀਜਨਲ ਟਰੈਕਟਰ ਹੈ ਜੀ।
ਲਓ ਜੀ, ਪਾਵਰ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਮਰਗਾੜ ਵਗੈਰਾ।
ਬਾਕੀ ਸਰ ਮੇਨ ਜੀ ਸਵਰਾਜ ਦੀ ਬੈਟਰੀ ਬਾਕਸ ਤੇ ਸੈਲਫ ਦੀ ਕੰਡੀਸ਼ਨ ਹੁੰਦੀ ਹੈ, ਇੱਥੋਂ ਸਾਰਾ ਚੰਗੇ ਮਾੜੇ ਦਾ ਪਤਾ ਲੱਗ ਜਾਂਦਾ।
ਜੀ ਬਾਈ।
ਹਾਂਜੀ, ਬਾਕੀ ਕਿੰਨੀਆਂ ਰਿਮਾਂ ਤੇ ਝੀਟਾ ਚੁੱਪ ਹੈਗੇ ਜਾਂ ਰੀਜਨਲ ਉਨੀਆਂ ਹੈਗੀਆਂ ਹੀ ਆ।
ਜੀ ਜੀ ਜੀ। ਲਓ ਜੀ, ਤੁਹਾਡੇ ਸਾਹਮਣੇ ਆ ਬਾਈ, ਜਿੰਨਾ ਵੀ ਕਿਤੇ ਵੀ ਟਿਪ ਟੌਪ ਨਹੀਂ ਹੋਇਆ। ਤੇ ਟਾਇਰ ਤਾਂ ਬਾਈ ਸੌ ਪੈਸੇ ਪਏ ਆ, ਹਨਾ?
ਹਾਂ, ਕੱਲ ਹੀ ਪਾਇਆ ਜੀ।
ਹਾਂ, ਆਹ ਦੇਖ ਲਓ ਬਾਈ, ਮਾਰਕੇ ਵਗੈਰਾ ਉਵੇਂ ਹੀ ਆ।
ਹਾਂਜੀ।
ਤੇ ਲਓ ਜੀ, ਹੁਣ ਬਾਈ ਫਾਰਮ ਟਰੈਕ ਸੱਠ, ਇਹ ਬਾਈ ਪੰਜਾਬ ਨੰਬਰ ਹੈ ਜੀ?
ਨਹੀਂ, ਇਹ ਵੀ ਐਚ ਆਰ ਨੰਬਰ ਹੈ ਜੀ।
ਇਹ ਵੀ ਐਚ ਆਰ ਨੰਬਰ ਆ ਗਿਆ।
ਐਨਓਸੀ ਹਰ ਇੱਕ ਦੀ ਮਿਲੂ ਜੀ ਜਿਹੜਾ ਐਚ ਆਰ ਨੰਬਰ ਹੋਇਆ।
ਠੀਕ ਆ ਬਾਈ ਜੀ। ਤੇ ਇਹ ਬਾਈ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਗਿਆ। ਤੇ ਪਹਿਲਾਂ ਇਹ ਟਰੈਕਟਰ ਦੀ ਬਾਈ ਕੰਡੀਸ਼ਨ ਚੰਗੀ ਤਰ੍ਹਾਂ ਚੈੱਕ ਕਰ ਲਓ ਬਾਈ, ਬਿਲਕੁਲ ਚੌਂਕਦਾ ਹੋਇਆ ਟਰੈਕਟਰ ਆ, ਠੀਕ ਆ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਚਾਰੋਂ ਟਾਇਰ ਬਾਈ ਕਿੰਨੇ ਪੈਸੇ ਆ? ਸੌ ਪੈਸੇ ਹੀ ਆ ਨਾ?
ਨਵੇਂ ਆ ਜੀ, ਨਵੇਂ ਆ ਜੀ, ਨਵੇਂ।
ਹਾਂ, ਬਿਲਕੁਲ ਨਵੇਂ ਬਾਈ ਟਾਇਰ ਆ। ਆਹ ਦੇਖ ਲਓ, ਬੰਬਲ ਵੀ ਨਹੀਂ ਹੈ ਤਾਂ ਉਤਰੇ, ਨਵੇਂ ਹੀ ਪਾਏ ਆ। ਤੇ ਇੰਜਨ ਉਂਜਨ ਬਾਈ ਚੰਗੀ ਤਰ੍ਹਾਂ ਬਾਈ ਕਰ ਲਓ ਚੈੱਕ ਤੇ ਸ਼ੋਅ ਦੇਖ ਲਓ। ਤੇ ਬਾਈ ਇਹਦਾ ਕੋਈ ਪਤਾ ਵੀ ਕਿੰਨੇ ਸੌ ਘੰਟਾ ਚੱਲਿਆ ਜੀ?
ਇਹ ਘੰਟਾ ਦੇਖ ਲੈਣਾ ਜੀ ਮੀਟਰ ਆਪਾਂ ਲਾ ਕੇ।
ਹਾਂ, ਮਾੜਾ ਚੈੱਕ ਕਰਿਓ ਜੀ।
ਲਓ ਬਈ, ਉਹਨੇ ਆਪਾਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ।
ਬਾਈ ਸੌ ਘੰਟਾ ਚੱਲਿਆ ਜੀ।
ਬਾਈ ਸੌ ਘੰਟਾ ਜੀ, ਠੀਕ ਆ ਬਾਈ ਜੀ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਬਾਈ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਤੇ ਬਾਈ ਇਹਦੀ ਐਨਓਸੀ ਵਗੈਰਾ ਸਾਰਾ ਕੁਝ ਮਿਲ ਜੂਗਾ?
ਹਾਂ, ਮਿਲੂ ਜੀ, ਮਿਲੂ ਮਿਲੂ ਮਿਲੂ।
ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਹੁਣ ਸੁਪਰ ਮੈਕਸ ਦਾ।
ਸੁਪਰ ਮੈਕਸ ਆ ਜੀ।
ਲਓ ਬਾਈ, ਹੁਣ ਮਰਗਾੜ ਮਰਗੂੜ ਬਾਈ ਚੰਗੀ ਤਰ੍ਹਾਂ ਧਿਆਨ ਨਾਲ ਚੈੱਕ ਕਰ ਲਓ। ਕਈ ਕਹਿੰਦੇ ਆ ਵੀ ਬਾਈ ਤੁਹਾਡੀ ਵੀਡੀਓ ਨਾ ਸਟਿਲ ਹੋ ਕੇ ਬਣਾਇਆ ਕਰੋ। ਲਓ ਬਾਈ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਕਰ ਲਓ ਬਾਈ ਚੈੱਕ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਜਿਹੜਾ ਟਰੈਕਟਰ ਪਿਆ ਹੋਇਆ। ਪੈੜਦਾਨ ਵਗੈਰਾ ਤੁਸੀਂ ਦੇਖ ਸਕਦੇ ਹੋ, ਠੀਕ ਆ। ਤੇ ਇੰਜਨ ਹੁਣ ਬਾਈ ਇਹਦੇ ਡਿਸਕਾਊਂਟ ਦੀ ਗੱਲ ਕਰੀਏ ਤਾਂ ਕਿੰਨਾ ਡਿਸਕਾਊਂਟ ਬਾਈ ਇਹਦੇ ਤੇ?
ਰੇਟ ਤਾਂ ਇਹ ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਈਆ।
ਤਿੰਨ ਅਠਾਨਵੇਂ ਜੀ।
ਹਾਂ, ਤਿੰਨ ਪਚੱਤਰ ਦਾ ਦੇ ਦਾਂਗੇ।
ਤਿੰਨ ਪਝੱਤਰ ਦਾ, ਠੀਕ ਹੈ ਜੀ।
ਹਾਂਜੀ
ਮਤਲਬ ਕਿ ਬਾਈ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ ਅਤੇ
ਹਾਂਜੀ ਹਾਂਜੀ ਨਹੀਂ, ਵੱਧ ਹੋ ਗਿਆ ਜੀ,
ਤੇਈ ਤੇਈ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ।
ਤੇਈ ਹਜ਼ਾਰ ਰੁਪਈਆ ਹੋ ਗਿਆ।
ਲਓ ਜੀ, ਲੈ ਵੀ ਜਿਹੜੇ ਸਾਰੇ ਟਰੈਕਟਰ ਬਾਈ ਹੋਰ ਦਿਖਾਉਣਾ।
ਹਾਂ ਹਾਂ ਹੋਰ ਦੇਖ ਲਓ, ਅੱਠ ਸੌ ਇੰਚ ਦੇਖ ਲਓ।
ਲਓ ਜੀ, ਹੁਣ ਆਪਾਂ ਜਾਣ ਲੱਗੇ ਨੈਕਸਟ ਟਰੈਕਟਰ ਤੇ। ਆਪਾਂ ਨਾ ਘੱਟ ਟਾਈਮ ਦੇ ਵਿੱਚ ਵੱਧ ਟਰੈਕਟਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਬਾਈ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕੀ ਮਾਡਲ, ਤੇ ਰੇਟ ਦੀ ਬਾਈ ਇਹ ਗੱਲ ਕੀਤੀ ਜਾਵੇ ਤਾਂ ਛੇ ਲੱਖ ਪਝੱਤਰ ਹਜ਼ਾਰ ਰੁਪਇਆ ਬਾਈ ਰੇਟ ਆ।
ਇੱਕੀ ਮਾਡਲ ਆਈ ਹੈ।
ਪਹਿਲਾਂ ਬਾਈ ਟਰੈਕਟਰ ਧਿਆਨ ਨਾਲ ਚੈੱਕ ਕਰ ਲਓ, ਠੀਕ ਆ। ਟਾਇਰ ਟੂਰ ਬਾਈ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਹੈਗਾ ਜੀ ਪਚਾਸੀ ਪੈਸੇ ਨਾਲ ਦੇ ਹੀ ਯਾਰੇ ਟਾਇਰ।
ਪਚਾਸੀ ਤੋਂ ਨੱਬੇ ਪੈਸੇ ਬਾਈ ਟਾਇਰ ਪਏ ਹੋਏ ਆ, ਠੀਕ ਆ। ਤੇ ਹੁਣ
ਸਾਰਾ ਰੀਨ ਵਾਲਾ, ਕਿਤੇ ਵੀ ਕਲਮ ਲੱਗੀ ਹੈ, ਆਨਲਾਈਨ ਦਾ ਖਰਚਾ ਲੈ ਲਓ ਜੀ ਆਪਾਂ ਨੂੰ ਜਾ ਕੇ ਮਤਲਬ।
ਠੀਕ ਆ ਬਾਈ ਜੀ, ਠੀਕ ਆ ਜੀ।
ਕਿਤੇ ਵੀ ਕਲਮ ਲੱਗੀ ਹੋਈ, ਬੈਂਪਰ ਵੀ ਨਵਾਂ ਲਾਇਆ, ਰੰਗ ਨਹੀਂ ਕਰਵਾਇਆ।
ਹੂੰ ਆ ਸੀਲਾਂ ਸੂਲਾਂ ਚੰਗੀ ਤਰ੍ਹਾਂ ਦੇਖ ਲਓ ਬਾਈ, ਰੇਸ ਦੀ ਸੀਲ ਵਗੈਰਾ ਉਵੇਂ ਪਈ ਆ। ਪਾਵਰ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ
ਨਵੇਂ ਚੁੱਲ੍ਹੇ ਵਾਲਾ ਜੀ, ਅੱਡ ਕਲੱਚ ਵਾਲਾ, ਅੱਡ ਕਲੱਚ ਵਾਲਾ, ਨਵੇਂ ਚੁੱਲ੍ਹੇ ਵਾਲਾ।
ਅੱਛਾ ਠੀਕ ਹੈ ਜੀ। ਤੇ ਸ਼ੀਟ ਸ਼ੂਟ ਬਾਈ ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜਿਹੜਾ ਟਰੈਕਟਰ ਪਿਆ ਹੋਇਆ। ਜੈਨੂਅਨ ਹਾਲਤ ਹੈ ਇਹ ਟਰੈਕਟਰ ਦੀ ਬਾਈ। ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਜੀ ਇਹਦੇ ਤੇ?
ਨਹੀਂ, ਕਿਤੇ ਨਹੀਂ ਲੱਗੀ ਹੋਈ ਜੀ।
ਕਿਤੇ ਕਲਮ ਲੱਗੀ ਨਹੀਂ। ਹੁਣ ਬਾਈ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਮੋਟਾ ਮੋਟਾ ਦਿਖਾ ਦਿੰਨੇ ਆ। ਲਓ ਜੀ, ਤੇ ਬਾਈ ਇਹਦਾ ਕਿਹੜੇ ਓਨਰ ਹੈ ਜੀ ਇਹ?
ਇਹ ਫਸਟ ਓਨਰ ਹੀ ਹੈ ਜੀ।
ਇਹ ਫਸਟ ਓਨਰ ਆ ਗਿਆ, ਠੀਕ ਆ, ਹਿਸਾਰ ਦਾ ਨੰਬਰ ਆ ਗਿਆ।
ਤੇ ਚਾਰ ਵੀਹ ਹਿਸਾਰ ਦਾ ਨੰਬਰ ਹੈ ਜੀ।
ਲੈ ਵੀ ਬੈਕ ਸਾਈਡ ਤੋਂ ਤੁਹਾਨੂੰ ਦਿਖਾਤਾ। ਹੁਣ ਬਾਈ ਇਹਦੇ ਵਿੱਚੋਂ ਮਾਨ ਤਾਨ ਕਿੰਨਾ ਕਰ ਦੋਗੇ ਜੀ?
ਇਹਦਾ ਰੇਟ ਤਾਂ ਜੀ ਮੰਨ ਲਓ ਵੀ ਬਾਜ ਵੀ ਭਰਿਆ ਹੋਇਆ, ਕੋਈ ਨਹੀਂ ਮੌਕੇ ਤੇ ਆਊਗਾ ਬੰਦਾ ਤਾਂ ਛੇ ਲੱਖ ਚਾਲੀ ਹਜ਼ਾਰ ਦਾ ਰੇਟ ਦੇ ਦਾਂਗੇ।
ਹਾਂ, ਛੇ ਚਾਲੀ ਦਾ।
ਹਾਂਜੀ,
ਲਓ ਜੀ, ਛੇ ਪਝੱਤਰ ਬਾਈ ਵਰਗਿਆਂ ਦੀ ਡਿਮਾਂਡ ਸੀਗੀ, ਠੀਕ ਆ, ਤੇ ਛੇ ਚਾਲੀ ਦਾ ਦੇ ਦੇਣਗੇ
ਇਹ ਦੇਣ ਵਾਲਾ ਰੇਟ ਆ ਜੀ, ਇਹ ਤੋਂ ਵਿੱਚ ਬਾਹਲਾ ਹੋਰ ਨਹੀਂ ਹੋਣਾ।
ਵੀ ਹੋਰ ਮਤਲਬ ਡਿਸਕਾਊਂਟ ਹੋਣਾ ਨਹੀਂ, ਹਨਾ?
ਨਹੀਂ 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 ਹੋਰ ਨਹੀਂ ਹੋਣਾ ਜੀ। ਉਹਨਾਂ ਤੋਂ ਪਹਿਲਾਂ ਹੀ ਆਖਿਆ ਸੀ, ਕਿਹੜੇ ਬੰਦੇ ਨੇ ਲੈਣਾ ਹੁੰਦਾ ਜੀ ਉਹੀ ਫੋਨ ਕਰਿਆ ਕਰੋ, ਇਹ ਬਿਨਾਂ ਫਾਲਤੂ ਫੋਨ ਕਰਨ ਦਾ ਕੋਈ ਤੁੱਕ ਵਾਲੀ ਗੱਲ ਨਹੀਂ।
ਹੂੰ ਜੀ ਜੀ ਬਾਈ। ਲੈ ਵੀ ਵੀਡੀਓ ਆਪਾਂ ਤੁਹਾਨੂੰ ਨਾ ਚੰਗੀ ਤਰ੍ਹਾਂ ਸਟਿਲ ਹੋ ਕੇ ਬਣਾਤੀ ਆ, ਬਿਲਕੁਲ ਬਰੀਕੀ ਦੇ ਨਾਲ, ਅੱਗੋਂ ਪਿੱਛੋਂ ਤੋਂ ਸਾਰੇ ਤੋਂ ਦਿਖਾਤਾ।
ਹਾਂ, ਟਰੈਕਟਰ ਇੰਨੀ ਕੀ ਜ਼ਿੰਮੇਵਾਰੀ ਆ, ਬੰਦਾ ਸੌਦਾ ਕਰ ਲਈ, ਬਾਅਦ ਚ ਬਾਹਰ ਹੀ ਸ਼ੱਕ ਦੀ।
ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂ, ਇੰਨੀ ਗਾਰੰਟੀ ਹੈਗੀ ਆ।
ਲੈ ਵੀ ਹੁਣ ਅੱਗੇ ਆਪਾਂ ਫਾਰਮ ਟਰੈਕ ਸੱਠ ਬਾਈ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ।
ਦੋ ਹਜ਼ਾਰ ਅੱਠ ਮਾਡਲ ਆ ਗਿਆ ਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਆ। ਹੁਣ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਡਿਸਕਾਊਂਟ ਤੋਂ ਪਹਿਲਾਂ, ਉਹ ਚੈੱਕ ਕਰ ਲਓ ਬਾਈ। ਲਓ ਜੀ, ਟਾਇਰ ਟੂਰ ਬਾਈ ਕਿੰਨੇ ਪੈਸੇ ਪਏ ਹੋਏ ਆ?
ਇਹ ਪੈਂਹਠ ਸੱਤਰ ਪੁਆਇੰਟ ਹੈ ਜੀ।
ਪੈਂਹਠ ਸੱਤਰ ਪੈਸੇ ਟਾਇਰ ਪਏ ਹੋਏ ਆ। ਇੰਜਣ ਤੇ ਸ਼ੋਅ ਬਾਈ ਤੁਹਾਡੇ ਸਾਹਮਣੇ ਆ, ਠੀਕ ਆ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਬਿਲਕੁਲ ਸਾਰਾ ਸੁੱਕਾ ਹੋਇਆ, ਕਿਤੇ ਵੀ ਕੋਈ ਲੀਕੇਜ ਵਗੈਰਾ ਨਹੀਂ ਹੈਗੀ। ਤੇ ਹੁਣ ਬੈਕ ਸਾਈਡ ਤੋਂ ਬਾਈ, ਤੇ ਕਾਗਜ਼ ਕੂਗਜ਼ ਬਾਈ ਓਕੇ ਆ ਜੀ?
ਹਾਂਜੀ ਹਾਂਜੀ, ਓਕੇ ਜੀ।
ਤੇ ਇਹ ਕਿਹੜੇ ਓਨਰ ਹੈ ਜੀ?
ਇਹ ਦੂਸਰੇ ਓਨਰ ਹੈ ਜੀ।
ਇਹ ਸੈਕੰਡ ਓਨਰ ਆ ਗਿਆ।
ਹਾਂਜੀ,
ਛਤਰੀ ਛੁਤਰੀ ਬਾਈ ਤੁਹਾਡੇ ਸਾਹਮਣੇ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ। ਤੇ ਨੀਚੇ ਤੋਂ ਬਾਈ ਤੁਹਾਨੂੰ ਦਿਖਾ ਦਿੰਨੇ, ਚੈੱਕ ਕਰਾ ਦਿੰਨੇ ਚੰਗੀ ਤਰ੍ਹਾਂ।
ਬਾਕੀ ਰੈਮ ਰੂਮ ਬਹੁਤ ਸਾਫ਼ ਪਿਆ ਜੀ।
ਆਰਐਮ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ ਬਾਈ, ਆਰਐਮ ਦੇਖ ਲਓ ਬਾਈ। ਲਓ ਜੀ, ਹੁਣ ਬਾਈ ਇਹਦੀ ਡਿਸਕਾਊਂਟ ਦੀ ਗੱਲ ਕਰੀਏ ਤਾਂ ਡਿਸਕਾਊਂਟ ਕਿੰਨਾ ਜੀ?
ਇਹ ਆਪਾਂ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਦਾ ਜੀ।
ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਬਾਈ ਡਿਮਾਂਡ ਸੀ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਮਾਨਤਾਨ ਹੋ ਜਾਊਗਾ, ਠੀਕ ਆ। ਲਓ ਜੀ, ਹੁਣ ਬਾਈ ਆਪਾਂ ਆ ਗਿਆ ਪਚਵੰਜਾ ਸੌ, ਪਚਵੰਜਾ ਸੌ ਆ ਗਿਆ, ਦੋ ਹਜ਼ਾਰ ਨੌ ਮਾਡਲ ਆ, ਚਾਰ ਲੱਖ ਤਰਤਾਲੀ ਹਜ਼ਾਰ ਰੁਪਿਆ ਬਾਈ ਡਿਮਾਂਡ ਆ।
ਆਹ ਵਿਖਾ ਦਿਓ। ਹਾਂਜੀ,
ਤੇ ਹੁਣ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਅੱਗੇ ਪਿੱਛੇ ਤੋਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ। ਲਓ ਜੀ, ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ ਹੈ ਜੀ।
ਤੇ ਬਾਈ ਕਿਹੜੇ ਓਨਰ ਹੈ ਜੀ?
ਇਹ ਦੂਸਰੇ ਨੰਬਰ ਹੈ ਜੀ।
ਦੂਸਰੇ ਓਨਰ ਆ ਗਿਆ। ਕਨੋਪੀ ਵਗੈਰਾ ਬਾਈ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਠੀਕ ਆ। ਤੇ ਥ੍ਰੀ ਸਪੀਡ ਦੇ ਵਿੱਚ ਹੈ ਜੀ?
ਹਾਂ, ਤਿੰਨ ਸਪੀਡ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਜੀ।
ਥ੍ਰੀ, ਠੀਕ ਹੈ ਜੀ। ਲਓ ਜੀ, ਬੈਕ ਸਾਈਡ ਤੋਂ ਬਾਈ ਚੰਗੀ ਤਰ੍ਹਾਂ ਦੇਖ ਲਓ, ਆਪਾਂ ਕਿਤੇ ਕੋਈ ਕਮੀ ਨਹੀਂ ਛੱਡਦੇ। ਤੇ ਬਾਈ ਹੁਣ ਇਹਦੇ ਮਾਨਤਾਨ ਦੀ ਗੱਲ ਕਰੀਏ।
ਇਹ ਵੀ ਅਠਾਰਾਂ ਪਟਿਆਲੇ ਦਾ ਨੰਬਰ ਹੈ ਜੀ, ਮੋਗੇ ਨਾ ਇਸ ਟਾਈਮ ਜੀ।
ਜੀ ਜੀ। ਲਓ ਜੀ, ਹੁਣ ਬਾਈ ਇਹਦੇ ਮਾਨਤਾਨ ਦੀ ਗੱਲ ਕਰੀਏ ਤਾਂ ਕਿੰਨਾ ਮਾਨਤਾਨ ਹੋ ਜਾਊਗਾ ਜੀ?
ਇਹ ਚੋਂ ਕੋਈ ਨਹੀਂ ਕਰ ਦਿਆਂਗੇ ਜੀ, ਮਾਣ ਤਾਨ ਦੇਖ ਕੇ ਕਿਵੇਂ ਗਾਹਕ ਪਸੰਦ ਕਰੂਗਾ।
ਹਾਂ, ਚਾਰ ਲੱਖ ਤਰਤਾਲੀ ਡਿਮਾਂਡ ਆ,
ਚਾਰ ਲੱਖ ਪੰਦਰਾਂ ਹਜ਼ਾਰ ਦੇ ਦਾਂਗੇ ਜੀ।
ਚਾਰ ਪੰਦਰਾਂ ਦਾ।
ਹਾਂਜੀ,
ਲਓ ਜੀ, ਚਾਰ ਪੰਦਰਾਂ ਦਾ ਬਾਈ ਵਰਗੇ ਦੇ ਦੇਣਗੇ, ਠੀਕ ਆ। ਤੇ ਹੁਣ ਬਾਈ ਆਪਾਂ ਨੈਕਸਟ ਟਰੈਕਟਰ ਦਿਖਾਉਣ ਲੱਗੇ ਆ ਅੱਠ ਸੌ ਪਚਵੰਜਾ। ਇਹ ਵੀ ਬਾਈ ਪੰਜਾਬ ਨੰਬਰ ਹੈ ਜੀ?
ਨਹੀਂ ਵੀ ਐਚ ਆਰ ਨੰਬਰ ਹੈ ਜੀ।
ਇਹ ਐਚ ਆਰ ਨੰਬਰ ਆ। ਲਓ ਜੀ, ਇਹ ਹੈਗਾ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਆ। ਤੇ ਹੁਣ ਜਿਹੜੀ ਟਰੈਕਟਰ ਦੀ ਕੰਡੀਸ਼ਨ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਬਾਈ ਦਿਖਾ ਦਿੰਦੇ ਆ। ਪਹਿਲਾਂ ਬਾਈ ਟਾਇਰਾਂ ਦਾ ਦੱਸੋ, ਟਾਇਰ ਕਿੰਨੇ ਪੈਸੇ ਪਏ ਹੋਏ ਆ ਜੀ?
ਟਾਇਰ ਮੰਨ ਲਓ ਜੀ ਅੱਸੀ ਪਚਾਸੀ ਪੁਆਇੰਟ ਆ।
ਅੱਸੀ ਪਚਾਸੀ ਟਾਇਰ ਪਏ ਹੋਏ ਆ। ਸੀਲਾਂ ਵਗੈਰਾ ਬਾਈ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ, ਰੇਸ ਵਾਲੀ ਸੀਲ ਹਜੇ ਖੁੱਲੀ ਨਹੀਂ। ਇੰਜਨ ਬਿਲਕੁਲ ਬਾਈ ਸੁੱਕਾ, ਠੀਕ ਆ। ਪੈੜਦਾਨ ਵਧੀਆ ਹਾਲਤ ਦੇ ਵਿੱਚ ਆ। ਇੱਥੋਂ ਤੁਸੀਂ ਚੰਗੀ ਤਰ੍ਹਾਂ ਬਾਈ ਟਰੈਕਟਰ ਚੈੱਕ ਕਰ ਲਓ, ਠੀਕ ਆ। ਤੇ ਮੀਟਰ ਮੂਟਰ ਐਨ ਜਮਾ ਸਾਫ਼ ਹਾਲਤ ਦੇ ਵਿੱਚ ਆ। ਤੇ ਸ਼ੋਅ ਤੇ ਬਾਈ ਟਿਪ ਟੌਪ ਤਾਂ ਨਹੀਂ ਹੋਇਆ ਜੀ?
ਨਹੀਂ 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 ਨਹੀਂ, ਸਾਰਾ ਓਰੀਜਨਲ ਟਰੈਕਟਰ ਜੀ।
ਠੀਕ ਆ ਜੀ। ਆ ਬਾਈ ਮਰਗਾੜ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਮਰਗਾੜ ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ। ਨੀਚੇ ਤੋਂ ਦਿਖਾ ਦਿੰਨੇ ਆ ਤੇ ਉੱਤੇ ਤੋਂ।
ਸਮਾਈ ਦੇ ਵਿੱਚ ਰੱਖਿਆ ਲੱਗਦਾ ਜੀ, ਹਨਾ?
ਨਹੀਂ, ਹਾਂ, ਬਸ ਠੀਕ ਚੱਲੇ ਜੀ।
ਹਾਂ, ਹੁੱਕ ਦੀ ਕੰਡੀਸ਼ਨ ਵਧੀਆ ਪਈ ਆ, ਕਿਤੇ ਕੋਈ ਜਿਹੜਾ ਘਾਸਾ ਵਗੈਰਾ ਨਹੀਂ ਹੈਗਾ।
ਉਹ ਕੱਕ ਦੀ ਕੰਡੀਸ਼ਨ ਬਹੁਤ ਵਧੀਆ ਪਈ।
ਬੈਕ ਸਾਈਡ ਤੋਂ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈਗਾ। ਤੇ ਬਾਈ ਹੁਣ ਜੇ ਇਹਦੇ ਡਿਸਕਾਊਂਟ ਦੀ ਗੱਲ ਕਰੀਏ ਤਾਂ ਡਿਸਕਾਊਂਟ ਕਿੰਨਾ ਬਾਈ?
ਇਹ ਮੰਗਦੇ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਚਾਰ ਪੈਂਤੀ ਜੀ।
ਹਾਂਜੀ, ਚਾਰ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਹਾਂ, ਪੱਚੀ ਹਜ਼ਾਰ ਰੁਪਿਆ।
ਹਾਂਜੀ ਹਾਂਜੀ।
ਕੋਈ ਮੌਕੇ ਤੇ ਹੋਰ ਮਾਨਤਾਨ
ਮੌਕੇ ਤੇ ਕੋਈ ਮਾੜਾ ਮੋਟਾ ਹੋ ਜੂਗਾ ਜੀ।
ਮਾੜਾ ਮੋਟਾ ਹੋ ਜਾਊਗਾ। ਲਓ ਜੀ, ਪੱਚੀ ਹਜ਼ਾਰ ਰੁਪਿਆ ਬਾਈ ਵਰਗੇ ਨੇ ਇਹਦੇ ਚੋਂ ਮਾਨਤਾਨ ਕਰਤਾ। ਹੁਣ ਆਪਾਂ ਬਾਈ ਦਾ ਜਿਹੜਾ ਨੰਬਰ ਆ ਉਹ ਸਕਰੀਨ ਦੇ ਉੱਪਰ ਵੀ ਆਪਾਂ ਸ਼ੇਅਰ ਕਰ ਦਿਆਂਗੇ ਤੇ ਬਾਈ ਬੋਲ ਵੀ ਦਿੰਦੇ। ਬਾਈ ਜੀ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਪੈਂਤੀ ਇਕਾਨਵੇਂ ਸੱਤ ਸੌ ਅੱਸੀ।
ਠੀਕ ਹੈ ਜੀ। ਕੀ ਨਾਮ ਕੀ ਹੈ ਜੀ ਆਪਣਾ?
ਰਾਜਾ ਸਿੰਘ ਆ ਜੀ।
ਰਾਜਾ ਸਿੰਘ ਜੇ।
ਇੱਕ ਨੰਬਰ ਹੋਰ ਲੈ ਲਓ ਜੀ, ਬਾਹਠ ਤਿੰਨ ਸੌ ਨੱਬੇ ਪੰਦਰਾਂ ਜ਼ੀਰੋ ਸੰਤਾਲੀ।
ਠੀਕ ਹੈ ਜੀ। ਪੰਦਰਾਂ ਜ਼ੀਰੋ ਸੰਤਾਲੀ।
ਹਾਂਜੀ।
ਲੈ ਵੀ ਜਿਹੜੇ ਵੀ ਵੀਰ ਭਾਈ ਨੇ ਜਿਹੜਾ ਟਰੈਕਟਰ ਲੈਣਾ ਹੋਇਆ, ਜਿੰਨੇ ਵੀ ਟਰੈਕਟਰ ਟਰੈਕਟਰ ਹੋਰ ਵੀ ਬਹੁਤ ਆ, ਆ ਜਿਹੜੇ ਸਾਹਮਣੇ ਜਿਹੜੇ ਟਰੈਕਟਰ ਆ ਬਾਈ ਦੇਖ ਸਕਦੇ ਹੋ, ਸਾਰੇ ਬਾਈ ਵਰਗਿਆਂ ਦੇ ਹੀ ਆ ਤੇ ਬਾਈ ਵਰਗਿਆਂ ਦੇ ਹੋਰ ਵੀ ਘਰ ਦੇ ਵਿੱਚ ਜਿਹੜੇ ਟਰੈਕਟਰ ਖੜੇ ਹੁੰਦੇ ਆ, ਠੀਕ ਆ।
ਹਾਂ, ਐਚ ਆਰ
ਤੇ ਸਾਰੇ ਇੱਕ ਵੀਡੀਓ ਦੇ ਵਿੱਚ ਆਪਾਂ ਜਿਹੜੇ ਟਰੈਕਟਰ ਆ ਉਹ ਦਿਖਾ ਨਹੀਂ ਸਕਦੇ।
ਇਹਦਾ ਐਚ ਆਰ ਵੀਹ ਸਹਾਰ ਦਾ ਨੰਬਰ ਹੈ ਜੀ।
ਤੇ ਜਿਹੜੇ ਵੀ ਵੀਰ ਭਾਈ ਨੇ ਟਰੈਕਟਰ ਲੈਣਾ ਹੋਇਆ ਬਾਈ ਵਰਗਿਆਂ ਨਾਲ ਸੰਪਰਕ ਕਰ ਲਿਓ।
ਜ਼ਿਆਦਾਤਰ ਹਰਿਆਣਾ ਨੰਬਰ ਵੀ ਲੋਕਲ ਹੀ ਹੁੰਦਾ ਜੀ, ਬੜਾ ਦੂਰ ਦਾ ਨੰਬਰ ਨਹੀਂ ਹੁੰਦਾ।
ਠੀਕ ਆ ਬਾਈ ਜੀ।